ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਬਾਈ ਜਗਮੀਤ ਕੋਲੇ ਪਹੁੰਚੇ ਦੋਸਤੋ। ਇੱਕ ਤਾਜੀ ਸੂਈ ਜਰਸੀ ਕ੍ਰਾਸ ਵੈੜ ਦੋਸਤੋ ਬਾਈ ਕੋਲੇ ਹੈਗੀ ਆ ਤੇ ਵੱਛੀ ਨੂੰ ਜਨਮ ਦਿੱਤਾ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਠੀਕ ਆ। ਅੱਜ ਫਿਰ ਇੱਕ ਨਗ ਹੀ ਹੈ ਬਾਈ?
ਇੱਕ ਨਗ ਹੀ ਹੈ ਜੀ, ਸਾਹੀਵਾਲ ਦੇ ਜਰਸੀ ਦਾ ਕ੍ਰਾਸ ਆ।
ਠੀਕ ਆ।
ਬਹੁਤ ਗਾਹਕਾਂ ਦੀ ਡਿਮਾਂਡ ਸੀ ਬਾਈ, ਸੂਈ ਸਵਾਈ ਗਾਂ ਹੋਵੇ, ਦੁੱਧ ਤੇ ਚੱਲਦੀ ਹੋਵੇ।
ਠੀਕ ਆ। ਪਹਿਲਾਂ ਵੀ ਆਪਾਂ ਇਸੇ ਵਰਗੀ ਇੱਕ ਵੇਚੀ ਆ।
ਹਾਂਜੀ ਹਾਂਜੀ, ਇਹਦੇ ਵਰਗੀ ਵੀਡੀਓ ਤੇ ਪਾਈ ਸੀ ਜੀ ਆਪਾਂ ਤੁਹਾਡੀ।
ਠੀਕ ਆ। ਤੇ ਬਾਈ ਜਗਮੀਤ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਮੇਰਾ ਨੰਬਰ ਹੈਗਾ ਜੀ 6285910409 ਜੀ।
ਠੀਕ ਆ।
ਪਿੰਡ ਵੜਿੰਗ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ। ਤੇ ਕਿੰਨਵਾਂ ਸੂਆ ਸੂਈ ਹੈ ਬਾਈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ?
ਇਹਨੂੰ 4-5ਵਾਂ ਦਿਨ ਅੱਜ ਜੀ, ਦੁੱਧ ਰਾਤ ਬਣ ਗਿਆ ਦਾ ਗਾਂ ਦਾ ਜੀ।
ਠੀਕ ਆ, ਜਾਣੀ ਕਿ ਦੁੱਧ ਤੇ ਆ ਗਈ।
ਹਾਂ, ਪਹਿਲਾਂ ਬੋਲੇ ਚ। ਹਾਂਜੀ ਹਾਂਜੀ।
ਤੇ ਕਿੰਨਾ ਬਾਈ ਬੌਲਾ ਇਸ ਵਕਤ ਤਿਆਰ ਆ?
ਹੁਣ ਮੰਨ ਲਓ ਜੀ 15 ਕਿਲੋ ਹੈਗਾ ਤਿਆਰ ਜੀ, ਭਾਵੇਂ ਦੋ ਡੰਗ ਤਿੰਨ ਡੰਗ ਅਗਲਾ ਚੋ ਕੇ ਤਸੱਲੀ ਕਰਕੇ ਲੈ ਜਾਂਦਾ ਬਾਈ।
15 ਕਿਲੋ ਹੈਗਾ। ਠੀਕ ਆ, ਜਿੰਨਾ ਟਾਈਮ ਮਰਜ਼ੀ ਅਗਲਾ ਤਸੱਲੀ ਕਰੇ।
ਹਾਂਜੀ ਹਾਂਜੀ। ਜਿਹੜੀ ਮਗਰ ਵੱਛੀ ਹੈ ਜੀ, ਪਿਓਰ ਪੰਜਾਬ ਵਾਲੀ ਜਰਸੀ ਵੱਛੀ ਨੂੰ ਜਨਮ ਦਿੱਤਾ।
ਬੱਚਾ ਕੀ ਹੈ ਬਾਈ?
ਵੇਖੋ ਜੀ ਬਰੀਡ ਵੱਛੀ
ਲਓ ਬਈ, ਮਗਰ ਵੱਛੀ ਆ, ਵੇਖ ਸਕਦੇ ਆ, ਚੰਗੀ ਵੱਛੀ ਆ ਦੋਸਤੋ, ਵੇਖ ਸਕਦੇ ਆ। ਇਹ ਆਪ ਦੋਸਤੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਹੈਗੀ ਜਰਸੀ।
ਜਰਸੀ ਦੇ ਸਾਹੀਵਾਲ ਦਾ ਕ੍ਰਾਸ ਆ।
ਠੀਕ ਆ। ਥਣ ਵੀ ਦੋਸਤੋ ਬਹੁਤ ਸੋਹਣਾ ਲੱਗਿਆ, ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਬਹੁਤ ਸੋਹਣਾ ਮੋਟਾ ਮੋਟਾ ਥਣ ਲੱਗਿਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰਾ ਥਣ ਆ ਦੋਸਤੋ। ਦੁਪਹਿਰ ਦਾ ਦੋਸਤੋ 1 ਵਜੇ ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ ਹਵਾਨੇ ਦੀ। ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਮੋਟਾ ਮੋਟਾ ਥਣ ਆ, ਸੇਮ ਹੀ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਕੱਦ ਕਾਠ ਵੀ ਸੋਹਣਾ ਦੋਸਤੋ, ਕੋਈ ਛੋਟੀ ਨਹੀਂ। ਦੂਜਾ ਸੂਆ ਤਾਜੀ ਸੂਈ ਆ।
ਬਹੁਤ ਸ਼ਾਂਤ ਸੁਭਾਅ ਦੀ ਰਾਣੀ ਗਾਂ, ਵਧੀਆ ਬਾਈ ਘਰੇ ਰੱਖਣ ਇੱਕ ਨੰਬਰ।
ਠੀਕ ਆ। ਬਾਈ ਕਹਿੰਦਾ ਸੀਲ ਠੰਡੀ ਬਹੁਤ ਆ ਦੋਸਤੋ, ਸੀਲ ਸਾਊ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਤੇ ਕਿਉਂਕਿ ਦੁਪਹਿਰ ਦਾ ਦੋਸਤੋ 1 ਵਜੇ ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਵੇਖ ਸਕਦੇ ਆ। ਲੈ ਚੱਲ ਬਈ ਗਾਂਹ ਨੂੰ ਤੋਰ ਲਾ। ਮੀਡੀਅਮ ਕੱਦ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਜਰਸੀ ਜਿਹੜੇ ਵੀਰ ਮੰਗਦੇ ਆ ਨਾ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ, ਕ੍ਰੋਸ ਜਰਸੀ ਚਾਹੀਦੀ ਆ। ਬਿਲਕੁਲ ਸਾਫ ਸੁਥਰੀ ਆ ਦੋਸਤੋ, ਬਾਕੀ ਰਾਜੀ ਪਲੀ ਆ। ਪੰਜਵਾਂ ਦਿਨ ਹੋ ਗਿਆ ਦੋਸਤੋ ਸੂਈ ਨੂੰ। ਬੱਚੇ ਦਾ ਕਰਕੇ ਥੋੜੀ ਕਾਹਲ ਕਰਦੀ ਆ, ਵੈਸੇ ਦੋਸਤੋ ਸੀਲ ਠੰਡੀ ਆ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ।
ਜਗਮੀਤ, ਫਿਰ ਇਹਦਾ ਰੇਟ ਕੀ ਰੱਖਾਂਗੇ?
ਰੇਟ ਦਾ ਜੀ ਇਹਦਾ 80,000 ਰੁਪਇਆ, 75,000 ਚ ਛੋਟ ਛੱਪਾ ਹੀ ਕਰਾਂਗੇ ਜੀ।
ਠੀਕ ਆ, 75,000 ਚ ਛੋਟ ਛੱਪਾ ਕਰ ਦਿਆਂਗੇ।
ਹਾਂਜੀ ਹਾਂਜੀ।
ਲਓ ਵੀ, 75,000 ਚ ਥੋੜਾ ਬਹੁਤਾ ਤੁਹਾਡਾ ਇੱਥੇ ਆਇਆਂ ਦਾ ਮਾਨ ਤਾਨ ਹੋ ਜਾਊਗਾ। ਦੁੱਧ ਬਾਈ ਕਿੰਨਾ ਕੁ ਪਾ ਦੂਗੀ ਇਹ ਵੈਸੇ?
ਦੁੱਧ ਜੀ ਮੰਨ ਲਓ ਇਦੋਂ 5-7 ਦਿਨਾਂ ਬਾਅਦ 18-19 ਕਿਲੋ ਦੁੱਧ ਖੁੱਲਾ ਪਾ ਦੇਣਾ ਜੀ ਇਹਨੇ। ਆਪਾਂ 20 ਨਹੀਂ ਕਹਿੰਦੇ, 18 19, 18 ਕਿਲੋ ਦੁੱਧ ਪੱਕਾ ਇਹਨੇ ਦੇ ਦੇਣਾ ਜੀ। 15 ਕਿਲੋ ਹੁਣ ਭਾਵੇਂ ਡੱਬਾ ਮਾਰ ਕੇ ਲੈ ਜਾਵੇ ਬੰਦਾ।
ਠੀਕ। ਲਓ ਬਈ, 15 ਲੀਟਰ ਬਾਈ ਜਾਂਦਾ, ਭਾਵੇਂ ਦੀ ਕੋਈ ਡੱਬੇ ਮਾਰ ਕੇ ਲੈ ਜੇ ਹੁਣ, ਤੇ 18 ਲੀਟਰ ਬਾਈ ਜਾਂਦਾ ਖੁੱਲਾ ਪਾ ਦੂ। ਬਾਕੀ ਦੋਸਤੋ, ਜਿਹੜਾ ਵੀਰ ਲੈਂਦਾ ਉਹਦੀ ਸੇਵਾ ਤੇ ਨਿਰਭਰ ਆ।
ਹਾਂਜੀ।
ਤੇ ਨੰਬਰ ਵੀਰ ਦਾ ਆਪਾਂ ਸਕਰੀਨ ਤੇ ਲਾਤਾ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ।
ਵੱਛੀ ਵੇਖੋ ਕਿੱਡੀ ਚੰਗੀ।
ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।